ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ, ਨਾ ਨਸ਼ਾ ਵਿਕਣ ਦੇਣਾ। ਜੇ ਪਿੰਡ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਅਨਾਉਂਸਮੈਂਟ ਵੇਚ ਵੇਚ ਕੇ ਉਸੇ ਪਿੰਡ 'ਚ ਹੀ ਦਸ ਪੰਦਰਾਂ ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਵਿਧਵਾ ਕਰਤੀਆਂ, ਉਹਨਾਂ ਦਾ ਘਰ ਉੱਜੜ ਗਿਆ, ਚੁੱਲ੍ਹਿਆਂ 'ਚ ਘਾਹ ਉੱਗ ਪਈ, ਤੇ ਉਹੀ ਬੰਦਾ ਉਸੇ ਪਿੰਡ ਹੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ, ਆਤਿਸ਼ਬਾਜ਼ੀਆਂ ਚਲਾਉਂਦਾ ਹੋਵੇ, ਇਹ ਤਾਂ ਨਹੀਂ ਬਰਦਾਸ਼ਤ। ਤੋੜ ਦਿਓ। ਵੱਡਿਆਂ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ, ਤੁਸੀਂ ਵੱਡੇ ਵੱਡੇ ਮਹਿਲ ਢਹਿੰਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ। ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ, ਇਹਨੂੰ ਢਾਉਣਾ ਪੈਣਾ, ਕਿਉਂਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਕਿੱਥੇ ਲੈ ਜਾਓਗੇ ਪੈਸਾ? ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ? JCBਆਂ ਨੂੰ ਗਰੀਸ ਦੇ ਰਹੇ ਆ ਤੇ ਉੱਨੀ ਬਾਈ ਦੇ ਪਾਨੇ ਨਾਲ ਉਹਨਾਂ ਦੇ ਨਟ ਕਸੇ ਜਾ ਰਹੇ ਨੇ, ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਣੇ ਤੋਂ ਲਾਇਆ ਪੱਥਰ। ਹਰ ਰੋਜ਼ ਦੋ ਸੌ ਦੇ ਲਗਭਗ ਪੰਚਾਇਤਾਂ ਇਹ ਮਤੇ ਪਾ ਰਹੀਆਂ ਨੇ ਕਿ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ, ਨਾ ਨਸ਼ਾ ਵਿਕਣ ਦੇਣਾ। ਜੇ ਪਿੰਡ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਆਪਣੇ ਪਿੰਡ 'ਚ ਫੜਿਆ ਗਿਆ, ਉਹਦੀ ਕੋਈ ਜ਼ਮਾਨਤ ਦੇਣ ਨਹੀਂ ਜਾਊਗਾ, ਉਹਦੇ ਮਗਰ ਕੋਈ ਥਾਣੇ ਨਹੀਂ ਜਾਊਗਾ, ਨਹੀਂ ਤਾਂ ਸਮਾਜਿਕ ਬਾਈਕਾਟ ਕੀਤਾ ਜਾਊਗਾ। ਔਰ ਕਈ ਪਿੰਡਾਂ 'ਚੋਂ ਮੇਰੇ ਕੋਲ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਨੇ ਪੰਚਾਇਤਾਂ 'ਚ ਹੱਥ ਜੋੜ ਕੇ, ਕੰਨ ਫੜ ਕੇ ਮਾਫੀਆਂ ਮੰਗੀਆਂ, ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਦੀਆਂ ਸਹੁੰਆਂ ਖਾਧੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ, ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ, ਸਾਡਾ ਸਮਾਜਿਕ ਬਾਈਕਾਟ ਨਾ ਕਰੋ। ਇਹੀ ਇਹੀ ਤਰੀਕਾ ਹੋ ਸਕਦਾ ਜੀ, ਹੋਰ ਕੋਈ ਹਰ ਥਾਂ ਤੇ ਪੁਲਿਸ ਨਹੀਂ ਪਹੁੰਚ ਸਕਦੀ। ਤੁਸੀਂ ਤੁਸੀਂ ਤੁਹਾਡੀਆਂ ਜਿਹੜੀਆਂ ਪਬਲਿਕ ਦੀਆਂ ਅੱਖਾਂ ਨੇ, ਉਹ ਤੋਂ ਉਹ ਬਾਜ ਅੱਖਾਂ ਹੁੰਦੀਆਂ ਨੇ, ਉਹ ਹਰ ਪਾਸੇ ਨਿਗਾਹ ਰੱਖਦੀਆਂ ਨੇ। ਤੁਸੀਂ ਉਹ ਸਮੱਸਿਆ ਦੇ ਜੜ 'ਚ ਬੈਠੇ ਹੋ। ਦੱਸੋ ਜੇ ਕੋਈ ਤੰਗ ਕਰਦਾ, ਜੇ ਕੋਈ ਧਮਕੀ ਦਿੰਦਾ ਤਾਂ ਦੱਸੋ। ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਬੁਲਡੋਜ਼ਰ ਲੈ ਕੇ ਜਾਂਦੀ ਹੈ। ਬੁਲਡੋਜ਼ਰ ਲੈ ਕੇ ਜਾਣਾ ਇਹ ਕੋਈ ਕੋਈ ਗਲਤੀ ਨਹੀਂ ਹੈਗੀ ਜਾਂ ਕੋਈ ਇਹ ਕੋਈ ਸਮਝ ਲਓ ਕੋਈ ਪਬਲਿਸਿਟੀ ਦਾ ਕੋਈ ਨਹੀਂ। ਮੈਂ ਕਹਿੰਦਾ ਜਿਹੜੇ ਬੰਦੇ ਨੇ ਉਸੇ ਪਿੰਡ 'ਚ ਹੀ ਦਸ ਪੰਦਰਾਂ ਘਰਾਂ 'ਚ ਸੱਥਰ ਵਿਛਾਤੇ ਚਿੱਟੇ ਰੰਗ ਦੇ, ਜਿਹੜੇ ਬੰਦੇ ਨੇ ਨਸ਼ੇ ਵੇਚ-ਵੇਚ ਕੇ ਉਸੇ ਪਿੰਡ 'ਚ ਹੀ ਦਸ ਪੰਦਰਾਂ ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਵਿਧਵਾ ਕਰਤੀਆਂ, ਉਹਨਾਂ ਦਾ ਘਰ ਉੱਜੜ ਗਿਆ, ਚੁੱਲ੍ਹਿਆਂ 'ਚ ਘਾਹ ਉੱਗ ਪਈ, ਤੇ ਉਹੀ ਬੰਦਾ ਉਸੇ ਪਿੰਡ ਹੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ, ਆਤਿਸ਼ਬਾਜ਼ੀਆਂ ਚਲਾਉਂਦਾ ਹੋਵੇ, ਇਹ ਤਾਂ ਨਹੀਂ ਬਰਦਾਸ਼ਤ ਹੋਊਗਾ। ਉਹ ਤਾਂ ਫਿਰ ਉੱਥੇ ਤਾਂ ਚੱਲੂਗਾ ਪੀਲਾ ਪੰਜਾ, ਉੱਥੇ ਨਹੀਂ ਫਿਰ ਅਸੀਂ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ।
ਚਾਹੇ ਜੋ ਮਰਜ਼ੀ ਉਹਨੇ ਪ੍ਰਾਪਰਟੀ ਬਣਾਈ, ਐਨਡੀਪੀਐਸ ਦਾ ਉਹ ਤੇ ਕੇਸ ਹੈ, ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜ਼ੀ ਕੇਸ ਪਾ ਕੇ ਉਹਦਾ ਘਰ ਢਾਹ, ਨੋ, ਪਹਿਲਾਂ ਦੇ ਪਰਚੇ ਦਰਜ ਹੋਏ, ਕਿਸੇ ਤੇ ਸਤਾਰਾਂ ਸਤਾਰਾਂ, ਕਿਸੇ ਤੇ ਸੋਲਾਂ ਸੋਲਾਂ ਪਰਚੇ ਪਹਿਲਾਂ ਹੀ ਉਹਨਾਂ ਦੇ ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਘਰ ਦੇ ਹੱਥ ਪਾਉਂਦੇ ਆ ਕਿ ਇਹ ਜਿਹੜੀ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ, ਇਹਨੂੰ ਢਾਉਣਾ ਪੈਣਾ, ਕਿਉਂਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਕਿੱਥੇ ਲੈ ਜਾਓਗੇ ਪੈਸਾ? ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ ਜਾਊਗਾ? ਪਰਮਾ ਸੁਰਗ ਨਰਕ ਇੱਥੇ ਹੀ ਹੈ ਜੀ, ਇੱਥੇ ਹੀ ਭੁਗਤੋਗੇ, ਫਿਰ ਇੱਥੇ ਹੀ ਭੁਗਤਣਾ ਪਊਗਾ। ਹਜੇ ਤਾਂ ਪਿੰਡ ਪੱਧਰ ਦੇ ਜਾਂ ਵੀਹ ਵੀਹ ਪੱਚੀ ਪੱਚੀ ਪਿੰਡਾਂ ਜਿਹਨੂੰ ਜਾਣਦੇ ਨੇ, ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ। ਤੁਸੀਂ ਪੰਜ ਸੱਤ ਦਿਨ ਹੋਰ ਦਿਓ, ਵੱਡਿਆਂ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ। ਤੁਸੀਂ ਵੱਡੇ ਵੱਡੇ ਮਹਿਲ ਢਹਿੰਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ। ਵੱਡੇ ਵੱਡੇ ਮਹਿਲ, ਤੁਸੀਂ ਕਹੋਗੇ ਯਾਰ ਇਹਨੂੰ ਵੀ ਹੱਥ ਪਾ ਲਿਆ, ਅੱਛਾ ਯਾਰ ਆਹ ਤਾਂ ਕਮਾਲ ਹੋ ਗਈ ਬਈ। ਵੀ ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ, ਉਹਨਾਂ ਤੇ ਵੀ ਜਾਣ ਲੱਗੇ ਆ। ਅਸੀਂ ਜੇਸੀਬੀਆਂ ਨੂੰ ਗਰੀਸ ਦੇ ਰਹੇ ਹਾਂ ਤੇ ਉੱਨੀ ਬਾਈ ਦੇ ਪਾਨੇ ਨਾਲ ਉਹਨਾਂ ਦੇ ਨਟ ਕਸੇ ਜਾ ਰਹੇ ਨੇ, ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਣੇ ਤੋਂ ਲਾਇਆ ਪੱਥਰ, ਸੋ ਉਹਦੇ ਵਾਸਤੇ ਕਿਤੇ ਜੇਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ। ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ, ਨਾਲ ਨਾਲ ਉਹਨਾਂ ਨੂੰ ਵੀ ਗਰੀਸ ਗਨ ਨਾਲ ਗਰੀਸ ਦਿੱਤਾ ਜਾ ਰਿਹਾ, ਮੋਬਲੈਲ ਮਲੂਲ, ਤਾਂ ਕਿ ਕੋਈ ਜੇਸੀਬੀ ਨੂੰ ਐ ਹੋਣ 'ਚ ਕੋਈ ਘਾਟ ਨਾ ਰਹੇ। ਮੈਂ ਤਾਂ ਵੈਸੇ ਵੀ ਕਿਹਾ ਡੀਜੀਪੀ ਸਾਹਿਬ ਨੂੰ, ਮੈਂ ਕਿਹਾ ਜੀ ਜਿਨ੍ਹਾਂ ਦੇ ਘਰ ਨਸ਼ਾ ਵਿਕਦਾ ਹੈ, ਹਜੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ, ਉਹਨਾਂ ਦੇ ਘਰ ਮੂਹਰੇ ਉਹੀ ਇੱਕ ਜੇਸੀਬੀ 'ਚ ਖੜਾ ਕੇ ਉਹੀ ਪਾਨਾ ਜਾਂ ਲੈ ਕੇ ਉਹੀ ਠੀਕ ਜੇ ਕਰਨ ਲੱਗ ਜਾ ਕਰੋ ਵੀ ਖਰਾਬ ਹੋ ਗਈ, ਖਰਾਬ ਹੋ ਗਈ। ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ, ਇਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ। ਉਹਨੂੰ ਪਹਿਲਾਂ ਹੀ ਪਤਾ ਲੱਗ ਜੇ ਭਾਈ ਕਿ ਇੱਥੇ ਆਉਣਗੇ ਹੁਣ, ਇਹ ਕੰਮ ਖਰਾਬ ਹੋਊਗਾ, ਹੁਣ ਇਹ ਆਪਾਂ ਇਹ ਕੰਮ ਪਾਪ ਦੇ ਜਿਹੜੇ ਛੱਡ ਦਈਏ।